ਉਹ ਮਿਹਨਤ ਕਰਨਗੇ ਉਹ ਹੋਰ ਜੇ ਵਧਣਗੇ ਓਕੇ ਵਧਣਗੇ ਉਹ ਦੇਸ਼ ਲਈ ਕੱਢਣਗੇ ਤੇ ਦੇਸ਼ ਲਈ ਇੰਡੀਆ ਜਿਹੜਾ ਇੱਥੇ ਵਸਦਾ ਹੈ ਇੱਥੇ ਵਸਦਾ ਇੱਥੇ ਵਸਦਾ ਖੁਸ਼ੀ ਹੈ ਅੱਜ ਬੜੀ ਖੁਸ਼ੀ ਹੈ ਅੱਜ ਦੀਵਾਲੀ ਵਾਲਾ ਟਾਈਮ ਹੈ ਵੀ ਦੀਵਾਲੀ ਵਰਗਾ ਟਾਈਮ ਹੈ ਕਿਉਂਕਿ ਅੱਜ ਪੰਜਾਬ ਦੇ ਇੱਕ ਐਸੇ ਨੌਜਵਾਨ ਨੂੰ ਜਿਹਨਾਂ ਕੈਸੇ ਨੌਜਵਾਨੋ ਜਿਹਦਾ ਨਾਮ ਤਰुण ਸ਼ਰਮਾ ਹੈ ਜਿਹੜਾ ਪਿਛਲੇ ਕਈ ਸਾਲਾਂ ਤੋਂ ਜਦੋ ਜਹਿਦ ਕਰਦਾ ਪਿਆ ਸੀਗਾ ਇੱਕ ਪੈਰਾ ਕਾਰਾਟੇ ਦਾ ਜੀਹਾਂ ਪੈਰਾ ਕਾਰਾਟੇ ਦਾ ਪੰਜਾਬ ਦਾ ਨਹੀਂ ਹਿੰਦੁਸਤਾਨ ਦਾ ਇਕਲੌਤਾ ਪਲੇਅਰ ਸੀ ਲੇਕਿਨ ਕਈ ਸਾਲਾਂ ਤੋਂ ਇਕਲੌਤਾ ਪਲੇਅਰ ਕਈ ਸਾਲਾਂ ਤੋਂ ਉਹ ਬੰਦਾ ਇੰਨੇ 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 ਇੰਟਰਨੈਸ਼ਨਲ 18 골ਡ ਮੈਡਲ ਜਿੱਤੇ ਹੋਣ ਨੈਸ਼ਨਲ ਮੈਡਲ ਜਿੱਤੇ ਹੋਣ ਲੇਕਿਨ ਖੰਨੇਲੀ ਸਬਜ਼ੀ ਮੰਡੀ 'ਚ ਰੇੜੀ ਲਾਂਦਾ ਹੋਵੇ ਉਹ ਮੁੰਡਾ ਸਿਰਫ ਆਪਣਾ ਹੱਕ ਮੰਗਦਾ ਸੀ ਅੱਜ ਹੱਕ ਮਿਲਿਆ ਅਸੀਂ ਰਲ ਕੇ ਤਰਨ ਲਈ ਜੋ ਕੋਸ਼ਿਸ਼ ਕੀਤੀ ਕੋਸ਼ਿਸ਼ ਜੋ ਫਰਿਆਦ ਸਰਦਾਰ ਭਗਵੰਤ ਸਿੰਘ ਸਾਹਿਬ ਦੀ ਸਰਕਾਰ ਨੇ ਤੱਕ ਪਹੁੰਚੀ ਔਰ ਉਹਨਾਂ ਨੇ ਰੂਹਾਨਾ ਪ੍ਰਸ਼ਾਸਨ ਡੀਸੀ ਏਡੀਸੀ ਖੰਨਾ ਪ੍ਰਸ਼ਾਸਨ ਦੇ ਤਰຸນ ਨੂੰ ਆਊਟਸੋਰਸੇਸੇਈ ਨੌਕਰੀ ਦਿੱਤੀ ਨਗਰ ਨਿਗਮ ਕਾਰਪੋਰੇਸ਼ਨ ਕਲਰਕ ਦੀ 13500 ਰੁਪਏ ਦੇ ਇਹਦੇ ਬਹੁਤ ਜਲ ਪੱਕਾ ਵੀ ਕਰ ਦੇਵਾਂਗੇ ਦੇਖੋ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਖਿਡਾਰੀਆਂ ਨੂੰ ਪੰਜਾਬ ਦੇ ਚੋਣਾਂ ਮਨ ਦਾ ਸਤਕਾਰ ਮਨ ਦਾ ਜੋ ਪ੍ਰਸ਼ਾਨਾ ਮਿਲਣਾ ਚਾਹੀਦਾ ਵਾ ਕਿਉਂਕਿ ਤਰຸນ ਵਰਗੇ ਖਿਡਾਰੀ ਰੋਲ ਮਾਡਲ ਹੈ ਲੱਖਾਂ ਨੌਜਵਾਨਾਂ ਨੇ ਉਹਨੂੰ ਦੇਖਦੇ ਹੋਣਗੇ ਜਦੋਂ ਖੰਨੇ ਸਬਜ਼ੀ ਮੰਡੀ 'ਚ ਟੋਕਰੀ ਚੱਕਦਾ ਆਏਗਾ ਸਬਜ਼ੀ ਚੱਕਦਾ ਹੋਏਗਾ ਤਾਂ ਉੱਤੇ ਕੋਈ ਹੋਰ ਬੱਚੇ ਕਹਿੰਦੇ ਉਹਨਾਂ ਦੇ ਪਾਪਾ ਮੈਂ ਇੱਕ ਸਪੋਰਟਸਵਨ ਹੋ ਜਾਣਾ ਕਹਿੰ ਸੋ ਜੇ ਤਰຸນ ਨੂੰ ਜੋ ਦੇਖਣਗੇ ਤਰຸນ ਨੂੰ ਨੌਕਰੀ ਮਿਲੀ ਤਰຸນ ਨੂੰ ਸਰਕਾਰਾਂ ਨੇ ਅੱਗੇ ਲੈ ਕੇ ਆਏ ਉਹਦੀ ਬਾਹ ਫੜੀ ਤਾਂ ਆਪਣੇ ਬੱਚਿਆਂ ਨੂੰ ਪ੍ਰੋਸਾਈਡ ਕਰਨਗੇ ਖੇਡਾਂ ਵੱਲ ਉਹ ਬੱਚੇ ਦੇਸ਼ ਦਾ ਹਿੰਦੁਸਤਾਨ ਦਾ ਪੰਜਾਬ ਦਾ ਨਾਮ ਰੋਸ਼ਨ ਕਰਨਗੇ ਬੱਚਿਆਂ ਨੂੰ ਡਾਈਟ ਜ਼ਰੂਰੀ ਹੈ ਬੱਚਿਆਂ ਨੂੰ ਜੇ ਬਾਹਰ ਫਿਜ਼ੀਸ਼ਨ ਜਾਣਾ ਵਾ ਉਹਨਾਂ ਨੂੰ ਖਰਚੇ ਜ਼ਰੂਰੀ ਹੈ ਕਿੱਥੋਂ ਕਰਜ਼ੇ ਲਾ ਕੇ ਪੰਜਾਬ ਦੇ ਇਹ ਕੀਰਤੀਮਾਨ ਇਹ ਪ੍ਰਤਿਭਾਸ਼ਾਲੀ ਨੌਜਵਾਨ ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਕਰਦੇ ਚੱਕਦੇ ਰਹਿਣਗੇ ਧੰਨ ਕਰਨੌਜਲਾ ਮੈਂ ਫੇਰ ਕਹਾਂਗਾ ਮੈਂ ਸ਼ੁਕਰੀਆ ਦਾ ਕਰਾਂਗਾ ਸਾਰੇ ਪੰਜਾਬ ਦਾ ਮੀਡੀਆ ਦਾ ਕਿਉਂਕਿ ਇਹ ਜਿੱਤ ਹਾਰ ਦੀ ਲੜਾਈ ਨਹੀਂ ਹੱਕਸਤ ਦੀ ਲੜਾਈ ਹੈ ਔਰ ਤੁਸੀਂ ਮੀਡੀਆ ਨੇ ਮੀਡੀਆ ਨੇ ਤਰਨ ਨੂੰ ਨੌਕਰੀ ਦੋ ਲੱਗਦਾ ਵੀ ਕਿਸੇ ਦੇ ਪਿੱਛੇ ਜ਼ਰੂਰ ਕਿਸੇ ਦਾ ਹੱਥ ਹੋਣਾ ਲੱਗਦਾ ਵੀ ਇਹ ਤੁਹਾਡੀ ਮਿਲ ਤਾ ਉਹ ਬੰਦੇ ਨੇ ਕਹੂ ਲਾਈ ਦੇ ਦੇਖੋ ਮੈਂ ਤਾਂ ਇੱਕ ਜ਼ਰੀਆ ਅਸ਼ੀਰਵਾਦ ਉਸ ਵਾਹਿਗੁਰੂ ਦਾ ਪਰਮਾਤਮਾ ਦਾ ਉਸ ਮਹਾਮਾਈ ਦਾ ਮੈਂ ਫੇਰ ਕਹਾਂਗਾ ਮੈਂ ਇਹਦਾ ਕ੍ਰੈਡਿਟ ਜਿਹੜੇ ਲੋਕ ਕਹਿੰਦੇ ਨਾ ਕੁਮਾਰ ਗੌਰਵ ਜੀ ਆਵਾਜ਼ ਚੱਕਣਾ ਕੁਝ ਨਹੀਂ ਹੁੰਦਾ ਕੁਝ ਨਹੀਂ ਹੁੰਦਾ ਆ ਦੇਖ ਲਓ ਤੁਹਾਡੇ ਸਾਹਮਣੇ ਅੱਜ ਤਰਨ ਨੂੰ ਨੌਕਰੀ ਮਿਲੀ ਹੈ ਮੈਂ ਇਹਦਾ ਕ੍ਰੈਡਿਟ ਆਪਣੇ ਆਪ ਨੂੰ ਦੇਣ ਦੀ ਬਜਾਏ ਮੈਂ ਸਾਰੇ ਲੁਧਿਆਣੇ ਦੇ মিডিਆ ਵਾਲਿਆਂ ਨੂੰ মিডিਆ ਵਰਗ ਨੂੰ ਦੇਣਾ ਚਾਹੁੰਦਾ ਬਹੁਤ ਬਹੁਤ ਜੀ ਮੇਰਾ ਨਾਮ ਦਨਸ਼ਰਮਾ ਜੀ ਮੈਂ ਪੈਰਾ ਕਰਾਡੇ ਦਾ ਖਿਡਾਰੀ ਹਾਂ ਤੇ ਕੁਝ ਹੀ ਦਿਨ ਪਹਿਲਾਂ ਮੈਂ ਤੇ ਡੀਟੀਓ ਵੀ ਬਾਹਰ ਟਰਨਾਂ ਲਾਇਆ ਸੀ ਆਪਣਾ ਰੋਜ਼ਗਾਰ ਕਰਾਦੀ ਨੌਕਰੀ ਨੂੰ ਲੈ ਕੇ ਸੋ ਅੱਜ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੇ ਮੇਰੀ ਸੁਣ ਲਈ ਤੇ ਮੈਂ ਦਿਲੋਂ ਧੰਨਵਾਦ ਕਰਦਾ ਭਗਵੰਤ ਵੰਤਵ ਦਾ ਤੇ ਆਪਣੇ ਪ੍ਰਸ਼ਾਸਨ ਦਾ ਖੰਨੇ ਦੇ ਤੇ ਐਮਐਲਏ ਤੇ ਇਹੋ ਸਾਹਿਬ ਦਾ ਇਹ ਸਭ ਤੋਂ ਵੱਡਾ ਥੈਂਕ ਯੂ ਕਰੂੰਗਾ ਡੀਸੀ ਮੈਡਮ ਤੇ ਐਡਮਿਨ ਸਾਹਿਬ ਦਾ ਜਿਨ੍ਹਾਂ ਨੇ ਮਿੰਟੋ-ਮਿੰਟੀ ਮੇਰੀ ਕਾਰਵਾਈ ਕੀਤੀ ਤੇ ਮੈਨੂੰ ਨਗਰ ਕੁੰਤਲ ਖੰਨਾ ਦੇ ਵਿੱਚ ਆਊਟਸੋਰਸ ਕਰਾਈ ਯਾਨੀ ਮੈਨੂੰ ਜੇ ਪੱਕੀ ਨਹੀਂ ਹੁੰਦੀ ਰਕਿਨ ਆਊਟਸੋਰਸ ਕਰਾਈ ਮੈਨੂੰ ਜੋ ਪ੍ਰੋਵਾਈਡ ਕਰਾਈ ਸਰਕਾਰ ਨੇ ਭਰੋਸਾ ਦਿੱਤਾ ਵੀ ਜਲਦ ਪੱਕਾ ਵੀ ਕੀਤਾ ਹਾਂਜੀ ਹਾਂਜੀ ਉਹ ਮੈਨੂੰ ਭਰੋਸਾ ਦਿੱਤਾ ਗਿਆ ਕਿ ਜਿੱਦਾਂ ਹੀ ਤੇਰੀ ਵਕੈਂਸੀ ਆਣੀ ਹੈ ਤਾਂ ਪਹਿਲੇ ਦਰ ਦੇ ਤੈਨੂੰ ਪੱਕਾ ਕੀਤਾ ਜਾਵੇ ਨਹੀਂ ਹੌਂਸਲਾ ਕਦੇ ਨਾ ਛੱਡੋ ਜੇ ਹੌਂਸਲਾ ਛੱਡ ਗੇ ਤਾਂ ਇੱਕ ਤਰ੍ਹਾਂ ਦਾ ਖਤਮ ਹੋਣ ਵਾਲਾ ਕੰਮ ਹੈ ਆਪਣੇ ਦਿਮਾਗ ਨੂੰ ਇਹਨਾ ਸੋਲਿਡ ਕਰ ਲੋ ਇੱਕ ਟਾਰਗੇਟ ਲੈ ਲੋ ਕਿ ਜੀ ਇੱਕ ਦਿਨ ਉਹ ਮੁਕਾਮ ਤੇ ਪਹੁੰਚਣਾ ਬੁੱਝਦਾ ਲੱਗਦਾ ਜਿਹੜੇ ਬਾਕੀ ਪਲੇਅਰ ਨੇ ਉਹ ਕਿਤਨੇ ਕਿਤੇ ਉਹਨਾਂ ਨੂੰ ਹੋਣਾ ਮਿਲੋਗੇ ਜਿਵੇਂ ਤਾਂ ਹੋਏ ਨੌਕਰੀ ਮਿਲ ਜਰੂਰ ਤਾਂ ਮਿਲੇਗਾ ਕਿਉਂ ਨਹੀਂ ਮਿਲੇਗਾ ਉਹ ਤਾਂ ਇਹ ਮੈਨੂੰ ਵੀ ਤੱਕਿਆ ਤਾਂ ਉਹਨਾਂ ਨੂੰ ਵੀ ਮਿਲੂ ਕਿੰਨੇ ਕੋਚ ਤੋਂ 골ਡ ਮੈਡਲ ਲੈ ਕੇ ਮੈਂ ਕਈ 골ਡ ਮੈਡਲ ਲੈ ਚੁੱਕਿਆ ਮੇਰੇ 18 ਕੰਟਰੀਆਂ ਦੇ ਇੰਟਰਨੈਸ਼ਨਲ ਮੈਡਲ ਨੇ ਔਰ ਮੈਂ ਪੰਜਾਬ ਔਰ ਖੰਨੇ ਇੰਡੀਆ ਦਾ ਇਕਲੌਤਾ ਪਲੇਅਰ ਆ ਜਿਨੇ 18 ਕੰਟਰੀਆਂ ਦੇ ਮੈਡਲ ਲੈ ਕੇ ਦੇਖੇ ਸਰਕਾਰ ਨੇ ਕਾਫੀ ਲੇਟ ਕੀਤੀ ਚਲੋ ਕਹਿੰਦੇ ਦੇਰ ਆਏ ਦਰੁਸਤਾ 12 ਸਾਲ ਬਾਅਦ ਤਾਂ ਰੋੜੀ ਦੀ ਵੀ ਸੱਲ ਆਂਦੇ ਆ ਇੱਥੇ ਰਹੋਸ ਪਾਈ ਗਏ। ਉਹ ਕਦੇ ਨਾ ਕਦੇ ਤਾਂ ਪਣੀ ਜਾਣੀ। ਕਾਮਯਾਬੀ ਦੇ ਪਿੱਛੇ ਕਿਸੇ ਦਾ ਜ਼ਰੂਰ ਹੱਥ ਹੁੰਦਾ ਹੈ। ਮੇਰੇ ਫਾਦਰ ਸਾਹਿਬ ਦਾ ਬਹੁਤ ਬੜਾ ਤਗੜਾ ਹੱਥ ਰਹੀਆ ਜਿਨ੍ਹਾਂ ਨੇ ਮੈਨੂੰ ਡਾਊਨ ਨਹੀਂ ਹੋਣ ਦਿੱਤਾ। ਤੋਂ ਮੈਂ ਉਹ ਸਮਾਜ ਦੇ ਗੁਰੂ ਆਪਣੇ ਗੌਰਵ ਜੀ ਦਾ ਵੀ ਧੰਨਵਾਦ ਕਰਦਾ। ਇੱਕ ਇਸ਼ਾਨਬਰੀ ਜੀ ਨੇ ਉਹਨਾਂ ਦਾ ਧੰਨਵਾਦ ਕਰਦਾ ਤੇ ਹਰ ਇੱਕ ਉਸ ਦਾ ਪਰਸਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਪੋਰਟ ਕਰੀ। ਓਕੇ ਠੀਕ ਹੈ ਧੰਨਵਾਦ।